ਵਿਰੋਧ ਕੀਤਾ ਗਿਆ, ਜਿਹਦੇ ਲੋਕਪਾਲ ਨੇ ਜਿਹੜਾ ਕਾਰਾਂ ਖਰੀਦਣ ਦਾ ਟੈਂਡਰ ਸੀ ਉਹ ਵਾਪਸ ਕਰ ਲਿਆ, ਠੀਕ। ਲੋਕਪਾਲ ਕੀ ਹੈ? ਠੀਕ ਹੈ, ਇਹ ਇੱਕ ਭ੍ਰਸ਼ਟਾਚਾਰ ਰੋਕੂ ਕੀ ਹੈ ਸੰਸਥਾ ਹੈ, ਠੀਕ ਹੈ, ਐਂਟੀ ਕਰਪਸ਼ਨ ਅਥਾਰਟੀ ਹੈ। ਇਹ ਕੇਂਦਰ ਪੱਧਰ ਤੇ ਸਰਕਾਰੀ ਜਿਹੜੀ ਅਧਿਕਾਰੀ ਹੈ, ਠੀਕ ਹੈ, ਉਹਨਾਂ ਵਿਰੁੱਧ ਭ੍ਰਸ਼ਟਾਚਾਰ ਦੇ ਦੋਸ਼ਾਂ ਦੀ ਕੀ ਜਾਂਚ ਕਰਦੀ ਹੈ। ਇਸੇ ਤਰ੍ਹਾਂ ਹੀ ਜਿਵੇਂ ਕੇਂਦਰ ਸੈਂਟਰ ਵਿੱਚ ਲੋਕਪਾਲ ਹੁੰਦਾ ਹੈ ਤੇ ਰਾਜ ਵਿੱਚ ਕੀ ਇਹਨੂੰ ਕਿਹਾ ਜਾਂਦਾ? ਲੋਕਾਯੁਕਤ ਕਿਹਾ ਜਾਂਦਾ ਹੈ, ਠੀਕ। ਲੋਕਪਾਲ ਦੀ ਜਿਹੜੀ ਸ਼ਬਦ ਦੀ ਉਤਪਤੀ ਉੱਨੀ ਸੌ ਤਰੇਹਠ ਵਿੱਚ ਡਾਕਟਰ ਐਲ ਐਮ ਸਿੰਘਵੀ ਦੁਆਰਾ ਕੀਤੀ ਗਈ ਸੀ, ਠੀਕ ਹੈ। ਪਹਿਲੀ ਵਾਰ ਲੋਕਪਾਲ ਦੀ ਸਿਫਾਰਿਸ਼ ਕਦੋਂ ਕੀਤੀ ਗਈ ਸੀ? ਜਿਹੜੇ ਉੱਨੀ ਸੌ ਛਿਆਹਠ ਦੇ ਪਹਿਲੇ ਐਡਮਿ ਐਡਮਿਨਿਸਟ੍ਰੇਟਿਵ ਰਿਫਾਰਮ ਕਮਿਸ਼ਨ ਸੀਗਾ, ਠੀਕ ਹੈ, ਉਸ ਨੇ ਇਸ ਦੀ ਸਿਫਾਰਿਸ਼ ਕੀਤੀ ਸੀ। ਜਦੋਂ ਅੰਨਾ ਹਜ਼ਾਰੇ ਨੇ ਅੰਦੋਲਨ ਕੀਤਾ ਸੀਗਾ ਦੋ ਹਜ਼ਾਰ ਤੇਰਾਂ ਵਿੱਚ, ਠੀਕ ਹੈ, ਉਸ ਸਮੇਂ ਕਾਂਗਰਸ ਸਰਕਾਰ ਦੀ ਜਿਹੜੀ ਯੂਪੀਏ ਦੀ ਗਵਰਨਮੈਂਟ ਸੀਗੀ, ਠੀਕ ਹੈ, ਤਾਂ ਉਹਨਾਂ ਨੇ ਫਿਰ ਕੀ ਹੈ ਲੋਕਪਾਲ ਅਤੇ ਲੋਕਾਯੁਕਤ ਐਕਟ ਦੋ ਹਜ਼ਾਰ ਤੇਰਾਂ ਪਾਸ ਕੀਤਾ ਸੀਗਾ ਤੇ ਜੋ ਜਿਸ ਨੂੰ ਕਿ ਦੋ ਹਜ਼ਾਰ ਚੌਦਾਂ 'ਚ ਲਾਗੂ ਕਰ ਦਿੱਤਾ ਸੀਗਾ। ਲੋਕਪਾਲ ਵਿੱਚ ਕੀ ਹੈ, ਇੱਕ ਚੇਅਰਪਰਸਨ ਹੁੰਦਾ ਹੈ ਤੇ ਵੱਧ ਤੋਂ ਵੱਧ ਕਿੰਨੇ ਅੱਠ ਮੈਂਬਰ ਹੋ ਸਕਦੇ ਨੇ, ਠੀਕ ਹੈ। ਕੁੱਲ ਮੈਂਬਰਾਂ ਵਿੱਚੋਂ ਪੰਜਾਹ ਪਰਸੈਂਟ ਜਿਹੜੇ ਜੁਡੀਸ਼ੀਅਲ ਮੈਂਬਰ ਹੋਣੇ ਚਾਹੀਦੇ ਨੇ, ਠੀਕ ਹੈ, ਯਾਨੀ ਕਿ ਜਿਹੜੇ ਜਿਵੇਂ ਜੱਜ ਹੋ ਗਏ, ਠੀਕ ਹੈ, ਤੇ ਬਾਕੀ ਜਿਹੜੇ ਪੰਜਾਹ ਪਰਸੈਂਟ ਉਹਨਾਂ ਵਿੱਚ S C, S T, O B C ਤੇ ਘੱਟ ਗਿਣਤੀਆਂ ਔਰਤਾਂ ਵਿੱਚੋਂ ਹੋਣੇ ਚਾਹੀਦੇ ਨੇ। ਨਿਯੁਕਤੀ, ਇਹਨਾਂ ਦੀ ਜਿਹੜੀ ਨਿਯੁਕਤੀ ਹੈ ਉਹ ਰਾਸ਼ਟਰਪਤੀ ਦੁਆਰਾ ਇੱਕ ਚੋਣ ਕਮੇਟੀ ਦੀ ਸਿਫਾਰਿਸ਼ ਤੇ ਕੀਤੀ ਜਾਂਦੀ ਹੈ। ਇਹ ਚੋਣ ਕਮੇਟੀ 'ਚ ਕੌਣ ਕੌਣ ਸ਼ਾਮਲ ਹੁੰਦਾ? ਪ੍ਰਧਾਨ ਮੰਤਰੀ ਚੇਅਰਪਰਸਨ ਹੁੰਦੇ ਨੇ, ਲੋਕ ਸਭਾ ਦਾ ਸਪੀਕਰ, ਇਸ ਸਮੇਂ ਲੋਕ ਸਭਾ ਦੇ ਸਪੀਕਰ ਕੌਣ ਨੇ, ਠੀਕ ਹੈ, ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ, ਇਸ ਦੱਸੋ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਕੌਣ ਨੇ? ਭਾਰਤ ਦੇ ਮੁੱਖ ਜੱਜ, ਭਾਰਤ ਦੇ ਮੁੱਖ ਜੱਜ ਕੌਣ ਨੇ, ਠੀਕ ਹੈ, ਜਾਂ ਉਹਨਾਂ ਵੱਲੋਂ ਕੋਈ ਨਾਮਜ਼ਦ ਜੱਜ ਹੋ ਸਕਦਾ ਹੈ, ਠੀਕ ਹੈ। ਤੇ ਇੱਕ ਉੱਘਾ ਕਾਨੂੰਨਦਾਨ ਐਮੀਨੈਂਟ ਜੂਰਿਸਟ, ਠੀਕ ਹੈ। ਇਹਨਾਂ ਜਿਹੜੇ ਪੰਜ ਮੈਂਬਰ ਨੇ ਇਹਨਾਂ ਦੀ ਜਿਹੜੀ ਕਮੇਟੀ ਹੈ ਇਹ ਨਾਵਾਂ ਦੀ ਸਿਫਾਰਿਸ਼ ਭੇਜਦੀ ਹੈ, ਠੀਕ ਹੈ, ਤੇ ਉਸ ਤੋਂ ਦੁਆਰਾ ਜਿਨ੍ਹਾਂ ਨਾਵਾਂ ਦੀ ਸਿਫਾਰਿਸ਼ ਭੇਜੀ ਤੇ ਉਹਨਾਂ ਨੂੰ ਰਾਸ਼ਟਰਪਤੀ ਦੁਆਰਾ ਸਹੁੰ ਚੁਕਾਈ ਜਾਂਦੀ ਹੈ, ਠੀਕ ਹੈ। ਜਿਹੜਾ ਲੋਕਪਾਲ ਹੈ ਇਹਦੇ ਅਧਿਕਾਰ ਖੇਤਰ ਕੀ ਨੇ? ਠੀਕ ਹੈ, ਇਹ ਪ੍ਰਧਾਨ ਮੰਤਰੀ ਨੂੰ ਵੀ ਦੇਖੋ ਪ੍ਰਧਾਨ ਮੰਤਰੀ ਦੀ ਵੀ ਜਾਂਚ ਕਰ ਸਕਦਾ ਹੈ, ਠੀਕ ਹੈ। ਕੁਝ ਸ਼ਰਤਾਂ ਸ਼ਰਤਾਂ ਹੁੰਦੀਆਂ ਨੇ, ਉਹ ਸ਼ਰਤਾਂ ਦੇ ਮੁਤਾਬਕ ਹੀ ਉਹ ਪ੍ਰਧਾਨ ਮੰਤਰੀ ਦੀ ਵੀ ਜਾਂਚ ਕਰ ਸਕਦਾ ਹੈ। ਕੇਂਦਰ ਦੇ ਜਿਹੜੇ ਮੰਤਰੀ ਹੈ, ਸੰਸਦ ਮੈਂਬਰ ਹੈ, ਠੀਕ ਹੈ, ਗਰੁੱਪ ਏ ਬੀ ਸੀ ਡੀ ਦੇ ਜਿਹੜੇ ਅਧਿਕਾਰੀ ਨੇ, ਠੀਕ ਹੈ, ਤੇ ਜੇ ਕੋਈ ਵੀ ਸੰਸਥਾ ਜੋ ਕੇਂਦਰ ਸਰਕਾਰ ਦੇ ਅਧੀਨ ਹੈ, ਠੀਕ ਹੈ, ਜਿਸ ਨੂੰ ਕਿ ਸਰਕਾਰ ਕੀ ਸਹਾਇਤਾ ਦਿੰਦੀ ਹੈ, ਉਸ ਦੀ ਵੀ ਜਾਂਚ ਕੀ ਹੈ ਲੋਕਪਾਲ ਕਰ ਸਕਦਾ ਹੈ। ਲੋਕਪਾਲ ਦੀਆਂ ਮੁੱਖ ਸ਼ਕਤੀਆਂ ਨੇ ਕਿ ਲੋਕਪਾਲ।